ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੇ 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 ਡਿਜ਼ਾਈਨਾਂ ਦੇ ਨਾਲ ਤੇ ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਬਹੁਤ ਸੋਹਣੀ ਗਰਮੀਆਂ ਦੀ ਕਲੈਕਸ਼ਨ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ ਜੀ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ, ਕਿਉਂਕਿ ਬਹੁਤ ਜ਼ਿਆਦਾ ਭੈਣਾਂ ਪਿਆਰ ਦੇ ਰਹੀਆਂ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਤੁਹਾਡੇ ਆਉਂਦੇ ਨੇ ਤੇ ਬਹੁਤ thank you ਜਿਹੜੀਆਂ ਇੰਨਾ ਸੋਹਣੇ ਕਮੈਂਟ ਭੈਣਾਂ ਕਰਦੀਆਂ ਨੇ ਤੇ ਜਿਹੜੀਆਂ ਵੀਡੀਓ ਨੂੰ ਲਾਈਕ ਕਰਨਾ ਭੁੱਲਦੀਆਂ ਨਹੀਂ ਤੇ ਲਾਈਕ ਕਰਕੇ ਜਾਂਦੀਆਂ ਨੇ, ਉਹਨਾਂ ਦਾ ਤਹਿ ਦਿਲੋਂ ਬਹੁਤ thank you ਆ। ਅੱਜ ਦੀ ਕਲੈਕਸ਼ਨ ਬਹੁਤ ਸੋਹਣੀ ਆ ਤੇ ਥੋੜੀ ਜਿਹੀ ਰੇਂਜ ਤਾਂ ਹੈਗੀ ਆ ਅਪ ਜੀ ਇਹਨਾਂ ਦੀ, ਬਟ ਸੁਪੀਰੀਅਰ ਕਾਟਨ ਆ, ਬਹੁਤ ਵਧੀਆ ਤੇ ਸਾਰੇ ਬ੍ਰਾਂਡ ਦੇ ਸੂਟ ਮਿਲਣਗੇ, ਕੋਈ ਵੀ ਨਾਨ ਬ੍ਰਾਂਡ ਨਹੀਂ ਹੋਊਗਾ। ਸਟੱਫ ਬਹੁਤ ਵਧੀਆ, ਗਰਮੀਆਂ ਲਈ ਬਹੁਤ ਹੀ ਰਿਲੈਕਸੇਬਲ ਤੇ ਦੁਪੱਟੇ ਬਹੁਤ ਸੋਹਣੇ ਆਏ ਆ। ਜਿਵੇਂ ਮਰਜ਼ੀ ਆਪਾਂ ਡੇਲੀ ਮਤਲਬ ਕਿ ਆਉਣ ਜਾਣ ਲਈ ਜਿਵੇਂ ਆਪਾਂ ਲੈਂਦੇ ਆ ਸੂਟ, ਤਾਂ ਆਪਾਂ ਪਾ ਕੇ ਜਾ ਸਕਦੇ ਆ। ਬਹੁਤ ਸੋਹਣੀ ਚੀਜ਼ ਆ ਗਰਮੀਆਂ ਲਈ, ਠੰਡੇ ਠੰਡੇ ਵਧੀਆ ਸਟੱਫ ਦੇ ਉੱਪਰ ਪਿਓਰ ਕਾਟਨ ਆ, 1% ਵੀ ਸਿੰਥੈਟਿਕ ਬੇਸ ਨਹੀਂ। ਗਰਮੀਆਂ ਦੀ ਬੈਸਟ ਕਲੈਕਸ਼ਨ ਕਹਿ ਸਕਦੇ ਆ। ਤੇ ਰੇਂਜ ਦੇ ਵਾਈਜ਼ ਜੇ ਆਪਾਂ ਰੇਂਜ ਨੂੰ ਅਕੋਰਡਿੰਗ ਰੱਖਦੇ ਆ ਤਾਂ ਬਹੁਤ ਸੋਹਣੀ ਚੀਜ਼ ਆ। ਇਹੀ ਚੀਜ਼ ਤੁਹਾਨੂੰ ਮਾਰਕੀਟ ਦੇ ਵਿੱਚ ਕਦੇ ਵੀ ਇਹ ਚੀਜ਼ਾਂ ਦੇ ਰੇਟ ਪਤਾ ਕਰ ਲਿਓ ਜਿਹੜੀਆਂ ਆਪਾਂ ਲੈ ਕੇ ਆਏ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆ ਰਹੇ ਆ। ਇਹ 2000 ਤੋਂ ਪਲੱਸ ਹੀ ਸੇਲ ਹੋ ਰਹੇ ਆ, 2250, 2350, 2500 ਤੱਕ ਵੀ ਇਹਨਾਂ ਦੀ ਸਾਰੀ ਸੇਲਿੰਗ ਆ, ਬਟ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇੰਨੇ ਸੋਹਣੇ ਡਿਜ਼ਾਈਨ, ਸਟੱਫ, ਕਲਰ, ਬਹੁਤ ਸੋਹਣੀਆਂ ਚੀਜ਼ਾਂ ਆਈਆਂ ਨੇ ਜਿਹੜੀਆਂ ਮੈਂ ਤੁਹਾਨੂੰ ਸ਼ੋਅ ਕਰਨ ਲੱਗੀ ਆ। ਇਹਨਾਂ ਵਿੱਚੋਂ ਜਿਹੜਾ ਵੀ ਪਸੰਦ ਹੋਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਨੂੰ ਮੰਗਵਾ ਸਕਦੇ ਹੋ। ਤੇ ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਵਧੀਆ ਮੈਨੂੰ ਰਿਸਪੌਂਸ ਦੇ ਰਹੇ ਹੋ, ਇੰਨਾ ਵਧੀਆ ਪਿਆਰ ਦੇ ਰਹੇ ਹੋ, ਸਾਰਿਆਂ ਦਾ ਬਹੁਤ thank you ਆ ਜੀ। ਤੇ ਬਸ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦਾ ਪਹਿਲਾ ਸੂਟ ਪੀਸ ਆ ਜਿਹੜਾ ਮੈਂ ਦਿਖਾਉਣ ਲੱਗੀ ਆ ਤੁਹਾਨੂੰ। ਬਹੁਤ ਭੈਣਾਂ ਇਹਨੂੰ ਬਾਏ ਕਰ ਚੁੱਕੀਆਂ ਨੇ, ਬਹੁਤ ਕਲਰਾਂ ਦੇ ਉੱਪਰ ਇਹ ਆਪਣੇ ਕੋਲ ਆ ਚੁੱਕਿਆ ਤੇ ਰਿਪੀਟ ਟੂ ਰਿਪੀਟ ਸੈੱਟ ਰਹੇ ਨੇ, ਬਟ ਹੁਣ ਆਪਣੇ ਕੋਲੇ ਸਿਰਫ ਸਿੰਗਲ ਪੀਸ ਆ। ਤੇ ਬਾਕੀ ਵੀਡੀਓ ਦੇ ਸਾਰੇ ਸੂਟਾਂ ਦੀ ਰੇਂਜ ਅਲੱਗ ਰਹੂਗੀ, ਇਹਦੀ ਅਲੱਗ ਰਹੂਗੀ। ਇਹ ਹੈਗਾ 1650 ਦੇ ਵਿੱਚ ਤੇ ਪਿੰਕ ਕਲਰ ਦੇ ਉੱਪਰ ਆ, ਸਾਰੇ ਵਾਈਟ ਥ੍ਰੈਡ ਦਾ ਪ੍ਰਿਜ਼ਮ, ਸਾਰੀ ਜਾਮ ਜਿਹੜੀ ਆ ਇਹ ਪ੍ਰਿਜ਼ਮ ਲੱਗਿਆ, ਪ੍ਰਿਜ਼ਮ ਸਾਰਾ ਬੇਸ ਲੱਗਿਆ, ਬਹੁਤ ਸੋਹਣਾ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ। ਅੱਜ ਦੀ ਵੀਡੀਓ 'ਚ ਜਿੰਨੇ ਵੀ ਸੂਟ ਦਿਖਾਉਂਗੀ, ਜੇ ਤੁਸੀਂ ਲਾਈਨਿੰਗ ਨਹੀਂ ਲਗਵਾਉਣਾ ਚਾਹੁੰਦੇ ਤਾਂ ਬੇਫਿਕਰ ਹੋ ਕੇ ਉਹਨਾਂ ਨੂੰ ਸਕਿਪ ਕਰ ਸਕਦੇ ਹੋ। ਬਹੁਤ ਵਧੀਆ ਸਾਰੇ ਬੇਸ ਨੇ ਇਹ।
ਲਓ ਜੀ, ਸਾਰਾ ਵਾਈਟ ਥ੍ਰੈਡ ਨਾਲ ਬਣਿਆ ਹੋਇਆ। ਬਹੁਤ ਭੈਣਾਂ ਜਿਹੜੀਆਂ ਹਮੇਸ਼ਾ ਮੇਰੀ ਵੀਡੀਓ ਦੇਖਦੀਆਂ, ਉਹਨਾਂ ਨੇ ਇਹ ਡਿਜ਼ਾਈਨ ਜ਼ਰੂਰ ਦੇਖਿਆ ਹੋਣਾ, ਕਿਉਂਕਿ ਇਹ ਡਿਜ਼ਾਈਨ ਆਪਾਂ ਬਹੁਤ ਸੇਲ ਕੀਤਾ ਤੇ ਬਹੁਤ ਕਲਰ ਚਾਰਟਾਂ ਉੱਪਰ ਆਪਣੇ ਕੋਲ ਇਹ ਆਇਆ ਸੀਗਾ। ਹੁਣ ਇਹ ਸਿੰਗਲ ਪੀਸ ਅਵੇਲੇਬਲ ਆ, ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਬਾਹਾਂ ਦੇ ਉੱਪਰ ਵੀ ਸੇਮ ਥ੍ਰੈਡ ਵਰਕ ਮਿਲੂਗਾ। ਮੇਨ ਇਹਨਾਂ ਦੇ ਹੈਗੇ ਦੁਪੱਟੇ। ਦੁਪੱਟੇ ਇਹਨਾਂ ਦੇ ਬਹੁਤ ਸੋਹਣੇ ਲੱਗੇ ਹੋਏ ਨੇ, ਫੁੱਲ ਪਿਓਰ ਦੇ ਦੁਪੱਟੇ ਨੇ ਜੀ। ਨਾਲ ਕਰੋਸ਼ੀਆ ਲੈਸ ਲੱਗੀ ਹੋਈ ਆ, ਕਰੋਸ਼ੀਆ ਲੈਸ ਦੇ ਨਾਲ ਇਹਦੀ ਸਾਰੀ ਫਿਨਿਸ਼ਿੰਗ ਆ। 1650 ਰੁਪਿਆ ਪ੍ਰਾਈਸ ਆ ਇਹ ਵਾਲੇ ਸੂਟ ਦਾ ਤੇ ਸਾਰੇ ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ ਬਹੁਤ ਸੋਹਣਾ ਤੇ ਫੁੱਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਨਾਲ ਇਹਦੇ। ਬਹੁਤ ਸੋਹਣੀ ਪ੍ਰਾਈਸ ਰੇਂਜ ਆ, ਬਹੁਤ ਸੋਹਣਾ ਸੂਟ ਆ। ਆਲ ਓਵਰ 5 ਮੀਟਰ ਦੀ ਕੱਟ ਆ ਸੂਟ ਦੀ। ਲਓ ਜੀ, ਨੈਕਸਟ ਜਿਹੜੀ ਅੱਜ ਦੀ ਵੀਡੀਓ ਜਿਹੜੇ ਸੂਟਾਂ ਤੇ ਬਣਨ ਲੱਗੀ ਆ, ਸਾਰਾ ਸਟਾਕ ਨਿਊ ਸਟਾਕ ਆ ਇਹ। ਜਿਹੜੀ ਵੀ ਭੈਣ ਨੂੰ ਬਸ ਪਸੰਦ ਹੋਏ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇਹ ਹੈਗਾ ਜੀ ਫੋਟੋ ਵਾਲਾ ਪੀਸ। ਲਓ ਜੀ, ਇਹ ਹੈਗਾ ਜੀ, ਇਸ ਤਰ੍ਹਾਂ ਬਣੂਗਾ। ਬਹੁਤ ਸੋਹਣਾ ਪੀਸ ਆ ਇਹ। ਸਿੰਗਲ ਹੀ ਕਲਰ ਆਇਆ ਇਹਦੇ ਵਿੱਚ, ਸਿੰਗਲ ਹੀ ਪੀਸ ਆ ਤੇ ਨਾ ਹੀ ਇਹਦੇ 'ਚ ਕੋਈ ਹੋਰ ਕਲਰ ਆ ਨਾ ਡਿਜ਼ਾਈਨ ਆ। ਏਕੇ ਟੈਕਸ ਬ੍ਰਾਂਡ ਦਾ, ਬਹੁਤ ਵਧੀਆ, ਬਹੁਤ ਵਧੀਆ ਸਟੱਫ ਦੇ ਉੱਪਰ ਆ। ਕਲਰ ਬਹੁਤ ਸੋਹਣਾ, ਮਾਊਸ ਜਿਹਾ ਸ਼ੇਡ ਆ। ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਆ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਸੋਹਣਾ, ਜਿਹੜੀ ਮਰਜ਼ੀ ਇਸ ਦੇ ਵਿੱਚ ਵੀਅਰ ਕਰ ਸਕਦੇ ਆ। ਬਹੁਤ ਸੋਹਣਾ ਮਾਊਸ ਜਿਹਾ ਕਾਪਰ ਜਿਹਾ ਕਲਰ ਆ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਸੇਮ ਪ੍ਰਿੰਟਿੰਗ ਇਸੇ ਤਰ੍ਹਾਂ ਬੈਕ ਤੇ ਮਿਲੂਗੀ ਤੇ ਨਾਲ ਬਾਹਾਂ ਤੇ ਅਲੱਗ ਤੋਂ ਪ੍ਰਿੰਟਿੰਗ ਆਊਗੀ। ਨਾਲ ਇਹਨਾਂ ਦੇ ਬਾਟਮ ਆਊਗੀ 2.5 ਪਲੱਸ, 2.5 ਤੋਂ ਪਲੱਸ ਹੋਊਗੀ ਜੀ ਬਾਟਮ। ਵਧੀਆ ਸੇਮ ਸਟੱਫ ਦੇ ਵਿੱਚ ਹੀ ਬਾਟਮ ਆ। ਇਹ ਜਿਹੜੀਆਂ ਸੁਪੀਰੀਅਰ ਰੇਂਜਾਂ ਆਉਂਦੀਆਂ, ਇਹਨਾਂ ਦਾ ਮੇਨ ਇਹੀ ਹੁੰਦਾ ਕਿ ਇਹ ਨਹੀਂ ਹੈਗਾ ਜੀ ਸ਼ਰਟ ਪਿਓਰ ਕੈਮਰਿਕ ਦੀ ਲਾਤੀ ਤੇ ਬਾਟਮ ਮਿਕਸ ਲਾਤੀ, ਉਹ ਹੁੰਦੀਆਂ ਘੱਟ ਰੇਂਜਾਂ ਵਾਲੇ ਸੂਟ। ਬਟ ਇਹ ਜਿਹੜੇ ਆਪਣੇ ਕੋਲ ਬ੍ਰਾਂਡ ਦੇ ਆਰਟੀਕਲਸ ਆ ਜਾਂਦੇ ਨੇ ਤੇ ਸਾਰੀ ਰੇਂਜ 1500 ਤੋਂ ਪਲੱਸ ਹੋਣ ਲੱਗ ਜਾਂਦੀ ਹੈ, ਤਾਂ ਉਹਨਾਂ ਵਿੱਚ ਬਾਟਮਸ ਦਾ ਫੈਬਰਿਕ ਵੀ 2.5 ਤੋਂ ਪਲੱਸ ਹੋ ਜਾਂਦਾ ਤੇ ਸੇਮ ਫੈਬਰਿਕ ਪੂਰਾ ਵਧੀਆ ਸੁਪੀਰੀਅਰ ਸਾਰਾ ਫੈਬਰਿਕ ਲੱਗਿਆ ਹੁੰਦਾ ਵਾ। ਤੇ ਨਾਲ ਦੇਖੋ ਮਸਲੀਨ ਦਾ ਦੁਪੱਟਾ ਵਾ। ਆ ਲਓ ਜੀ, ਪਿਓਰ ਵਿਸਕੋਸ ਮਸਲੀਨ ਦਾ ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ ਪੀਸ ਆ। ਸਿੰਗਲ ਹੀ ਪੀਸ ਆ ਇਹ, ਬਹੁਤ ਜਾਣੀ ਕਿ ਲੁੱਕ ਵਾਈਜ਼ ਬਣਿਆ ਹੋਇਆ ਤੇ ਕਲਰ ਵੀ ਬਹੁਤ ਸੋਹਣਾ, ਪੀਸ ਵੀ, ਡਿਜ਼ਾਈਨਿੰਗ ਵੀ ਬਹੁਤ ਬੈਸਟ ਆ। ਜਿਹੜੀ ਵੀ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਲਓ। ਇਹ ਸਿੰਗਲ ਹੀ ਪੀਸ ਆ, ਇਹਦੇ ਵਿੱਚ ਕੋਈ ਡਿਜ਼ਾਈਨ, ਕੋਈ ਹੋਰ ਕਲਰ ਹੈ ਨਹੀਂਗਾ ਜੀ। ਪ੍ਰਾਈਸ ਇਹਨਾਂ ਅੱਜ ਦੀ ਸਾਰੀ ਵੀਡੀਓ ਦੇ ਰਹੂਗੀ 1850। ਇੱਕ ਸੂਟ ਪਹਿਲਾਂ ਸਿੰਗਲ ਮੈਂ ਦਿਖਾਇਆ ਤੁਹਾਨੂੰ 1650 ਵਾਲਾ, ਬਾਕੀ ਸਾਰੀ ਵੀਡੀਓ ਦੀ ਪ੍ਰਾਈਸ ਰਹੂਗੀ 1850। ਜਿਹੜਾ ਮਰਜ਼ੀ ਸੂਟ 1850 ਦੇ ਵਿੱਚ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਲਓ ਜੀ, ਇੰਨਾ ਸੋਹਣਾ ਫੈਬਰਿਕ ਤੇ ਇੰਨਾ ਸੋਹਣਾ ਡਿਜ਼ਾਈਨ ਆਇਆ ਇਹ, ਬਹੁਤ ਹੀ ਵਧੀਆ ਡਿਜ਼ਾਈਨ ਆ। ਤੇ ਸਾਰਿਆਂ ਨਾਲ ਬਾਟਮਸ ਵੀ ਖੁੱਲੀਆਂ ਡੁੱਲੀਆਂ, ਸ਼ਰਟਾਂ ਦੇ ਕੱਪੜੇ ਵੀ ਵਧੀਆ, ਪੂਰੇ ਵਧੀਆ, ਯਾਨੀ ਕਿ ਜਿੰਨੇ ਮਰਜ਼ੀ ਤੁਸੀਂ ਹੈਵੀ ਹੋ, ਜਿਵੇਂ ਮਰਜ਼ੀ ਹੋ, ਵਧੀਆ ਖੁੱਲੇ ਡੁੱਲੇ ਸੂਟ ਬਣਨਗੇ। ਇਹ ਆਊਗਾ ਨੈਕ ਦਾ ਡਿਜ਼ਾਈਨ, ਇਹਦੇ ਉੱਪਰ ਨੈਕ ਤਿਆਰ ਹੋਊਗੀ, ਨੀਚੇ ਇਹ ਵਾਲਾ ਡਿਜ਼ਾਈਨ ਆਊਗਾ ਜੀ। ਉਸ ਤੋਂ ਬਾਅਦ ਆਊਗਾ ਪੱਲੇ ਦਾ ਡਿਜ਼ਾਈਨ। ਜਿਨ੍ਹਾਂ ਦੀ ਲੈਂਥ 43 44 ਤੱਕ ਜਾਂਦੀ ਆ, ਆਰਾਮ ਦੇ ਨਾਲ ਉਹਨਾਂ ਦੇ ਸੂਟ ਬਣਨਗੇ ਬਹੁਤ ਸੋਹਣੇ। ਤੇ ਇੰਨੀ ਸੋਹਣੀ, ਜਾਣੀ ਕਿ ਓਨੀ ਵੀਡੀਓ 'ਚ ਨਹੀਂ ਲੱਗਦੇ ਜਿੰਨੇ ਇਹ ਸੂਟ ਆਮ ਦੇ ਵਿੱਚ। ਇੱਕ ਤਾਂ ਹੁੰਦਾ ਵੀ ਆਮ ਜੇ ਨਹੀਂ ਤਾਂ ਵੀਡੀਓ ਸੋਹਣੇ ਲੱਗਦੇ ਆ, ਬਟ ਇਹ ਸ਼ੰਕਰ ਬ੍ਰਾਂਡ ਦੇ ਸੂਟ ਨੇ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਆ। ਜਿੰਨੀ ਡਿਜ਼ਾਈਨਿੰਗ ਇਹ ਤੁਹਾਨੂੰ ਫਰੰਟ ਤੇ ਆ, ਸੇਮ ਹੀ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੂਗੀ। ਬੈਕ ਪੱਲਾ ਮੈਂ ਦਿਖਾਉਣੀ ਆ ਇਹਦਾ। ਆ ਲਓ ਜੀ, ਸੇਮ ਡਿਜ਼ਾਈਨਿੰਗ ਬੈਕ ਦੇ ਉੱਪਰ ਮਿਲੂਗੀ, ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਮਿਲੂਗੀ। ਕਲਰ ਬਹੁਤ ਸੋਹਣੇ ਆਏ ਨੇ। ਫੈਬਰਿਕ 1% ਵੀ ਇਹਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ। ਗਰਮੀਆਂ ਲਈ ਬਹੁਤ ਹੀ ਬੈਸਟ ਫੈਬਰਿਕ ਆ ਸਾਰਾ। ਲਓ ਜੀ, ਇਹ ਹੈਗਾ ਯੈਲੋ ਲੈਮਨ ਜਿਹਾ ਸ਼ੇਡ। ਤੇ ਸੈਕਿੰਡ ਇਹਨਾਂ ਨਾਲ ਬਾਟਮਸ ਜਿਹੜੀਆਂ ਆਉਣਗੀਆਂ, ਉਹ ਪਲੇਨ ਆਉਣਗੀਆਂ। ਸ਼ਰਟ ਹੈਗੀ ਸੈਲਫ ਪ੍ਰਿੰਟਿੰਗ ਜਿਹੀ, ਬਾਟਮ ਹੈਗੀਆਂ ਜੀ ਬਿਲਕੁਲ ਪਲੇਨ ਇਹਨਾਂ ਦੇ ਨਾਲ। ਤੇ ਮਸਲੀਨ, ਵਿਸਕੋਸ ਮਸਲੀਨ ਦੇ ਦੁਪੱਟੇ ਨੇ ਜੀ। ਚੈੱਕ ਕਰੋ, ਵਿਸਕੋਸ ਬਿਲਕੁਲ ਹੀ ਸਿਰ ਤੇ ਖੜੂਗਾ, ਇੰਨਾ ਸੌਫਟ ਹੁੰਦੇ ਨੇ ਇਹ ਦੁਪੱਟੇ। ਸਭ ਤੋਂ ਜ਼ਿਆਦਾ ਰਿਕੁਆਇਰ ਪਿਓਰ ਦੇ ਦੁਪੱਟਿਆਂ ਨਾਲੋਂ ਵੀ ਵੱਧ ਆ ਇਹ ਦੁਪੱਟਿਆਂ ਦੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਆਏ ਨੇ। ਜਿਹੜਾ ਮਰਜ਼ੀ ਸੂਟ ਅੱਜ ਦੀ ਵੀਡੀਓ ਦਾ ਚੱਕ ਲਓ, ਜਾਣੀ ਕਿ ਰਿਪੀਟ ਡਿਮਾਂਡ ਰਹੂਗੀ ਇਹ ਵਾਲੇ ਸੂਟਾਂ ਦੀ, ਇੰਨਾ ਸਾਨੂੰ ਪੂਰੀ ਗਰੰਟਡ ਆ, ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਆ ਇਹ। ਬਹੁਤ ਸੋਹਣੇ ਚ ਤਿੰਨ ਕਲਰ ਆਏ ਨੇ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਅਗਲਾ ਹੈਗਾ ਇਹਦੇ ਵਿੱਚ ਪਿੰਕ ਸ਼ੇਡ। ਪਿੰਕ ਵੀ ਪੂਰਾ ਵਧੀਆ, ਬਹੁਤ ਸੋਹਣਾ ਕਲਰ ਆ। ਤੇ ਇੱਕ ਹੈਗਾ ਜੀ ਗ੍ਰੇ ਸ਼ੇਡ। ਗ੍ਰੇ ਕਲਰ ਵੀ ਬਹੁਤ ਸੋਹਣਾ, ਜਿਹੜਾ ਮਰਜ਼ੀ ਨਾਲ ਸੇਮ ਵਿਸਕੋਸ ਮਸਲੀਨ, ਜਿਹਨੂੰ ਆਪਾਂ ਮੋਡਾਲ ਵੀ ਕਹਿ ਸਕਦੇ ਹਾਂ, ਪੂਰੀ ਜਿਹੜੀ ਵਧੀਆ ਚਲੀ ਜਾਂਦੀ ਆ ਉਹ ਮੋਡਾਲ। ਤੇ ਬਹੁਤ ਵਧੀਆ ਜਾਣੀ ਕਿ ਫੈਬਰਿਕ ਆ ਦੁਪੱਟਿਆਂ ਦਾ ਤੇ ਸੂਟਾਂ ਦਾ, ਤੇ ਬਿਨਾਂ ਲਾਈਨਿੰਗ ਤੋਂ। ਜਿਹੜੀਆਂ ਭੈਣਾਂ ਫੋਰਨ 'ਚ ਵੀ ਬੈਠੀਆਂ ਨੇ, ਕਈ ਜਗ੍ਹਾ ਤੇ ਬਹੁਤ ਗਰਮੀ ਪੈਂਦੀ ਹੈ, ਉਹ ਵੀ ਕਹਿੰਦੀਆਂ ਨੇ ਕਿ ਲਾਈਨਿੰਗ ਜੀ ਰਹਿਣ ਦਿਓ ਜੇ ਸਕਿਪ ਕਰ ਦਿਓ, ਉਹਨਾਂ ਲਈ ਵੀ ਬਹੁਤ ਵਧੀਆ ਫੈਬਰਿਕ ਆ ਤੇ ਪੂਰਾ ਵਧੀਆ। ਆਏਂ ਨਹੀਂ ਹੈਗਾ ਕੋਈ ਵੀ ਇਹਦੇ ਵਿੱਚ ਵੀ ਕਹਿ ਦਿੰਦੇ ਆ ਵੀ ਪਤਲਾ ਜਾਂ ਕਲਰ ਫਿੱਕਾ, ਤਾਂ ਉਹਦੇ ਵਿੱਚ ਦਿਖਣ ਦਾ ਥੋੜਾ ਜਿਹਾ ਪਾਰਦਰਸ਼ੀਪਨ ਜਿਹਾ ਆ ਜਾਂਦਾ, ਉਹ ਚੀਜ਼ ਨਹੀਂ ਹੈਗੀ। ਬਹੁਤ ਵਧੀਆ ਫੈਬਰਿਕ ਆ, ਪੂਰਾ ਵਧੀਆ, ਕਲਰ ਬਹੁਤ ਸੋਹਣੇ ਆਏ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਇਹਦੀ, ਬਹੁਤ ਬੈਸਟ ਡਿਜ਼ਾਈਨਿੰਗ ਆਈ ਹੈ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਸ਼ੰਕਰ ਬ੍ਰਾਂਡ ਦੇ ਇਹ ਸੂਟ ਨੇ।
ਲਓ, ਪਿੰਕ ਕਲਰ ਦੇ ਉੱਪਰ ਆ, ਗਲੇ ਦੇ ਉੱਪਰ ਅਲੱਗ ਜਿਹੀ ਡਿਜ਼ਾਈਨਿੰਗ, ਬਹੁਤ ਸੋਹਣੀਆਂ ਚੀਜ਼। ਜਿਹੜੀ ਅੱਜ ਦੇ ਸੈੱਟ ਦੋ ਜਾਂ ਤਿੰਨ ਮੈਂ ਤੁਹਾਨੂੰ ਖੋਲੂੰਗੀ, ਯਾਨੀ ਕਿ ਪੂਰੇ ਵਧੀਆ ਤੇ ਬਹੁਤ ਸੋਹਣੀ ਚੀਜ਼ ਆ। ਪਿਓਰ 101% ਕਾਟਨ, ਪੂਰਾ ਵਧੀਆ ਸੁਪੀਰੀਅਰ ਸਾਰਾ ਬੇਸ ਲੱਗਿਆ। ਇਹ ਨਹੀਂ ਦੋ ਧੋ ਪਾਏ ਤਾਂ ਸੂਟ ਛਣ ਗਿਆ ਜੀ, ਸੂਟ ਦੀ ਗ੍ਰੇਸ ਚਲੀ ਗਈ। ਬਹੁਤ ਸੋਹਣੀ ਚੀਜ਼ਾਂ ਨੇ। ਆ ਦੇਖੋ, ਇਹ ਸਾਰਾ ਗਲੇ ਦਾ ਡਿਜ਼ਾਈਨ ਆ। ਇੱਥੇ ਆਪਣਾ ਗਲਾ ਰੈਡੀ ਹੋਊਗਾ। ਗਲੇ ਨੀਚੇ ਆਪਣੇ ਆ ਦੋ ਸਾਰਾ ਆ ਥ੍ਰੈਡ ਵਰਕ ਦੇ ਨਾਲ ਸਾਰਾ ਕੰਮ ਹੋਇਆ ਹੋਇਆ, ਸਾਰਾ ਥ੍ਰੈਡ ਵਰਕ ਦਾ ਕੰਮ ਆ। ਤੇ ਸੇਮ ਨੀਚੇ ਆ ਦੇਖੋ, ਪੱਲੇ ਦੇ ਉੱਪਰ ਸੇਮ ਪ੍ਰਿੰਟਿੰਗ ਆਊਗੀ, ਉਹ ਜਿਵੇਂ ਮਰਜ਼ੀ ਤੁਸੀਂ ਐਡਜਸਟੇਬਲ ਕਰ ਸਕਦੇ ਹੋ। ਤੇ ਸਾਰਾ ਇਸ ਤਰ੍ਹਾਂ ਕਢਾਈ ਆਊਗੀ, ਸਾਰਾ ਵਰਕ ਹੋਇਆ ਹੋਇਆ ਪੱਲੇ ਦੇ ਉੱਪਰ। ਕਲਰ ਬਹੁਤ ਸੋਹਣਾ, ਕੰਮ ਬਹੁਤ ਸੋਹਣਾ ਤੇ ਅਲੱਗ ਜਿਹੀ ਯਾਨੀ ਕਿ ਲੁੱਕ ਆਈ ਆ। ਕਢਾਈ ਦੇ ਨਾਲ ਨਾਲ ਸੇਮ ਡਿਜੀਟਲ ਪ੍ਰਿੰਟਿੰਗ ਆਈ ਆ, ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ ਇਹ। ਦੋ ਕਲਰਾਂ ਉੱਪਰ ਇਹ ਸੂਟ ਰੈਡੀ ਹੋਇਆ ਵਾ। ਸੇਮ ਬਾਹਾਂ ਦੇ ਉੱਪਰ ਆਊਗੀ ਪ੍ਰਿੰਟਿੰਗ ਤੇ ਨਾਲ ਬਾਟਮ ਆਊਗੀ ਸੇਮ ਫੈਬਰਿਕ ਦੀ ਪਿੰਕ ਕਲਰ ਦੇ ਵਿੱਚ, ਤੇ ਨਾਲ ਇਹਨਾਂ ਦੇ ਆਉਣਗੇ ਫੁੱਲ ਪਿਓਰ ਦੇ ਦੁਪੱਟੇ। ਪੂਰੀ ਬੈਸਟ ਕੁਆਲਿਟੀ ਦੇ ਦੁਪੱਟੇ ਨੇ। ਦੁਪੱਟਾ ਸਾਰਾ ਡਿਜੀਟਲ ਮਿਲੂਗਾ। ਦੇਖੋ ਤੁਹਾਨੂੰ ਮਿੱਠੇ ਪਿਆਰੇ ਜਿਹੇ ਸਾਰੇ ਕਲਰ ਲੱਗੇ ਹੋਏ ਆ ਦੁਪੱਟੇ ਦੇ ਵਿੱਚ ਵੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਆਏ ਨੇ। ਦੋ ਇਹਦੇ ਵਿੱਚ ਕਲਰ ਮਿਲਣਗੇ, ਇੱਕ ਤਾਂ ਹੈ ਲਾਈਟ ਪਿੰਕ ਆ, ਇੱਕ ਹੈਗਾ ਜੀ ਲਾਈਟ ਫਰੋਜ਼ੀ ਸ਼ੇਡ। ਆ ਲਓ, ਇੱਕ ਲਾਈਟ ਫਰੋਜ਼ੀ ਸ਼ੇਡ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਦੋਨੇ ਹੀ ਕਲਰ ਪੂਰੇ ਬੈਸਟ ਨੇ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਲਓ ਜੀ, ਗ੍ਰੇ ਕਲਰ ਦੇ ਉੱਪਰ ਆ, ਬੁਟੀਕ ਪੀਸ ਵਾਂਗੂ ਸਾਰੀ ਡਿਜ਼ਾਈਨਿੰਗ ਹੋਈ ਹੋਈ ਆ। ਇਸ ਤਰ੍ਹਾਂ ਲੱਗਦਾ ਜਿਵੇਂ ਲੈਸਿਸ ਲੱਗੀਆਂ ਹੋਣ, ਬਟ ਇਹ ਲੈਸਿਸ ਨਹੀਂ ਹੈਗੀਆਂ। ਆ ਜਿਹੜੀ ਸੀ ਪੈਨਲ ਜਾਂਦੀ ਆ, ਇਹ ਸਾਰੀ ਪ੍ਰਿੰਟਿੰਗ ਹੋਈ ਆ। ਇਹ ਦੇਖਣ ਨੂੰ ਲੱਗਦਾ ਵੀ ਜਿਹੜੀ ਪਿੰਟੈਕਸ ਕਰਕੇ ਲੈਸ ਲੱਗੀ ਹੁੰਦੀ ਆ, ਲੈਸ ਨਹੀਂ ਜੀ, ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਇਸੇ ਕਰਕੇ ਜੇ ਲੈਸ ਲੱਗੀ ਹੁੰਦੀ ਤਾਂ ਲਾਈਨਿੰਗ ਲਗਵਾਉਣੀ ਪੈਣੀ ਸੀ, ਕਿਉਂਕਿ ਉਹਦੇ ਵਿੱਚ ਗਲੀਆਂ ਹੁੰਦੀਆਂ ਨੇ। ਇਹ ਹੈਗੀ ਸਾਰਾ ਜੀ ਪ੍ਰਿੰਟ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਆ। ਗ੍ਰੇ ਕਲਰ ਦੇ ਉੱਪਰ ਆ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ।
ਆ ਸਾਰਾ ਥ੍ਰੈਡ ਵਰਕ ਹੋਇਆ, ਅਲੱਗ ਤੋਂ ਸਾਰਾ ਕੰਮ ਹੋਇਆ ਬਾਟਮ ਨਾਲ ਦਾ, ਸੇਮ ਸਾਈਡਾਂ ਤੇ ਪ੍ਰਿੰਟਿੰਗ ਹੋਈ ਆ। ਬਹੁਤ ਸੋਹਣੀ ਬ੍ਰਾਂਡਿੰਗ ਦੀ ਇਹ ਸਾਰੀ ਕਲੈਕਸ਼ਨ ਆ ਜਿਹੜੀ ਰੈਡੀ ਹੋ ਕੇ ਆਈ ਆ। ਦੇਖੋ, ਪੱਲੇ ਦੇ ਉੱਪਰ ਵੀ ਸੇਮ ਥ੍ਰੈਡ ਵਰਕ ਦੇ ਨਾਲ ਪਿੰਟੈਕਸ ਵਾਂਗੂ ਸਾਰੀ ਪ੍ਰਿੰਟਿੰਗ ਕੀਤੀ ਹੋਈ ਆ। ਪਲੇਨ ਬਾਟਮਸ ਆਉਣਗੀਆਂ ਨਾਲ ਜੀ ਸੇਮ ਗ੍ਰੇ ਕਲਰ ਦੀਆਂ ਤੇ ਫੁੱਲ ਪਿਓਰ ਦੇ ਆਉਣਗੇ ਜੀ ਦੁਪੱਟੇ। ਫੁੱਲ ਪਿਓਰ ਦੇ ਹੈਗੇ ਜੀ ਦੁਪੱਟੇ ਇਹਦੇ ਨਾਲ। ਇਹਦੇ ਵਿੱਚ ਵੀ ਤੁਹਾਨੂੰ ਮਿਲਣਗੇ ਤਿੰਨ ਕਲਰ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆਏ ਆ, ਸਾਰੇ ਗਰਮੀਆਂ ਵਾਲੇ ਆ। ਦੇਖੋ, ਮਸਟਰਡ ਸ਼ੇਡ ਮਿਲੂਗਾ ਇਹਦੇ ਵਿੱਚ। ਜਾਣੀ ਕਿ ਜਿੰਨੀ ਪਿਆਰੀ ਬੇਸ ਨੇ ਲੱਗੇ, ਜਿੰਨੇ ਪਿਆਰੇ ਦੁਪੱਟੇ ਲੱਗੇ ਆ, ਉਹਨਾਂ ਦੇ ਮੁਤਾਬਕ ਤਾਂ ਪ੍ਰਾਈਸ ਕੁਝ ਵੀ ਨਹੀਂ ਹੈਗਾ। ਤੇ ਇਹੀ ਪ੍ਰਾਈਸ ਤੁਸੀਂ ਮਾਰਕੀਟ ਦੇ ਵਿੱਚੋਂ 23 23, 24 2400, 2500 ਤੱਕ ਵੀ ਸੂਟ ਬਾਈ ਕਰਕੇ ਲਿਆਉਂਦੇ ਹੋ, ਬਟ ਇਹਨਾਂ ਚੋਂ ਜਿਹੜਾ ਮਰਜ਼ੀ ਸੂਟ ਚੱਕ ਲਿਓ, 1850 ਦੇ ਵਿੱਚ ਤੁਹਾਡੇ ਹੱਥਾਂ 'ਚ ਆਊਗਾ ਤੇ ਤੁਸੀਂ ਖੁਦ ਕਹੋਗੇ ਕਿ ਹਾਂਜੀ, ਕੁਆਲਿਟੀ ਹੈਗੀ ਆ, ਕੁਛ ਹੈਗੇ ਨੇ ਸੂਟ। ਬਹੁਤ ਵਧੀਆ ਚੀਜ਼ ਤੇ ਬਹੁਤ ਵਧੀਆ ਕਲੈਕਸ਼ਨ ਦੇ ਨਾਲ ਇਹ ਆਏ ਨੇ। ਨੈਕਸਟ ਇਹਦੇ ਵਿੱਚ ਹੈਗਾ ਜੀ ਪਰਪਲ ਲਵੈਂਡਰ ਸ਼ੇਡ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਹੀ ਬਿਊਟੀਫੁਲ ਕਲੈਕਸ਼ਨ ਦੇ ਨਾਲ ਮੈਂ ਆਈ ਹਾਂ ਅੱਜ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਗਰਮੀਆਂ ਦੀ ਪੂਰੀ ਬੈਸਟ ਕਲੈਕਸ਼ਨ ਆ। ਆਉਣ ਜਾਣ ਲਈ ਵੀਅਰ ਕਰੋ ਜੀ, ਕਿਸੇ ਛੋਟੇ-ਮੋਟੇ ਫੰਕਸ਼ਨ ਲਈ ਵੀਅਰ ਕਰੋ। ਬਹੁਤ ਵਧੀਆ ਸੂਟ ਬਹੁਤ ਸੋਹਣੇ ਕਲਰਾਂ ਉੱਪਰ ਆਏ ਨੇ। ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਜਰੂਰ ਕਰਕੇ ਦੱਸਿਓ ਕਲੈਕਸ਼ਨ ਕਿੱਦਾਂ ਦੀ ਲੱਗੀ, ਪ੍ਰਾਈਸ ਰੇਂਜ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।